ਮੈਂ ਦੁਕਾਨਦਾਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਚਾਹੇ ਆਪਣੀਆਂ ਦੁਕਾਨਾਂ ਬੰਦ ਕਰਤੀਆਂ ਸਾਡੇ ਕਹੇ ਤੇ, ਤੁਸੀਂ ਵੀ ਆ ਕੇ ਇਸ ਧਰਨੇ ਦੇ ਵਿੱਚ ਬੈਠੋ, ਕਿਉਂ ਜਿਹੜੀ ਰੋਟੀ ਹੈ ਉਹ ਤਾਂ ਜੇ ਅਨਾਜ ਪੈਦਾ ਕਿਸਾਨ ਕਰੂ ਤਾਂ ਹੀ ਪੱਕਣੀ ਹੈ। ਇਹ ਗੂਗਲ ਦੇ ਉੱਤੋਂ ਸਰਚ ਨਹੀਂ ਹੁੰਦੀ, ਗੂਗਲ ਦੇ ਉੱਤੋਂ ਰੋਟੀ ਹੈ ਜਿਹੜੀ ਉਹ ਡਾਊਨਲੋਡ ਨਹੀਂ ਹੁੰਦੀ। ਇਸ ਕਰਕੇ ਸਾਰੇ ਦੁਕਾਨਦਾਰਾਂ ਨੂੰ ਵੀ ਸਾਡੀ ਹਮਾਇਤ ਕਰਨੀ ਚਾਹੀਦੀ ਹੈ, ਜਿਵੇਂ ਪਿਛਲੇ ਤੁਸੀਂ ਜਿਹੜਾ ਸੰਘਰਸ਼ ਹੈ ਉਹਦੇ ਵਿੱਚ ਸਾਡੀ ਹਮਾਇਤ ਕੀਤੀ ਸੀ। ਇੱਕ ਜਿਹੜਾ ਇਹ ਆਪਾਂ ਸੰਘਰਸ਼ 'ਚ ਲਿਖਿਆ ਸਾਡੇ ਸਰਹੱਦਾਂ ਦੇ ਉੱਤੇ ਕਿਸਾਨ ਜੱਦੋ-ਜਹਿਦ ਕਰਦੇ ਨੇ ਦਿੱਲੀ ਨੂੰ ਜਾਣ ਲਈ, ਉਹਦੇ ਵਿੱਚ ਪਹਿਲਾ ਕਿਸਾਨ ਆ ਜਿਹੜਾ ਉਹ ਸ਼ਹੀਦੀ ਪਾ ਚੁੱਕਿਆ, ਉਹਨੂੰ ਵੀ ਮੈਂ ਕਹਿੰਦਾ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਬਹੁਤ ਹੀ ਜ਼ਰੂਰੀ ਹੱਦ ਕਰਤੀ। ਪਹਿਲਾਂ ਤਾਂ ਅਸੀਂ ਸਰਹੱਦਾਂ ਦੇ ਉੱਤੇ ਗਵਾਂਢੀ ਦੇਸ਼ਾਂ ਦੀਆਂ ਦੁਸ਼ਮਣਾਂ ਦੀਆਂ ਗੋਲੀਆਂ ਝੱਲੀਏ, ਇੱਥੇ ਅੰਦਰ ਰਹਿ ਕੇ ਦੇਸ਼ ਦੇ ਵਿੱਚ ਹੁਣ ਅਸੀਂ ਇਹ ਜ਼ਾਲਮ ਸਰਕਾਰਾਂ ਦੀਆਂ ਗੋਲੀਆਂ ਝੱਲੀਏ। ਤੁਹਾਡੇ ਸਾਹਮਣੇ ਆਹ ਸਾਡੇ ਗਵਾਂਢੀ ਕੌੜੀ ਪਿੰਡ ਦਾ ਫੌਜੀ ਵੀਰ ਹੈ, ਉਹਨੇ ਦੱਸਿਆ ਹੀ ਹੈ ਕਿਵੇਂ ਉਹਦੀ ਲੱਤ ਦੇ ਵਿੱਚ ਗੋਲੀ ਚੱਲੀ ਹੈ, ਲੱਗੀ ਹੈ, ਕਿੰਨਾ ਦਰਦ ਉਹ ਸਹਿਣ ਕਰਦਾ ਹੈ। ਕਿੰਨੇ ਉੱਥੇ ਸਾਡੇ ਨੌਜਵਾਨ, ਕਿੰਨੇ ਬਜ਼ੁਰਗ ਜ਼ਖਮੀ ਹੋਏ ਨੇ। ਕਿਸੇ ਦਾ ਜੀ ਨਹੀਂ ਕਰਦਾ ਆਪਣੇ ਪਰਿਵਾਰ ਚੋਂ ਉੱਠ ਕੇ ਜਾਣ ਨੂੰ, ਕਿਸੇ ਦਾ ਜੀ ਨਹੀਂ ਕਰਦਾ ਨਜਾਇਜ਼ ਪੈਸਾ ਖਰਚਣ ਨੂੰ। ਇਹ ਸਾਡੀ ਮਜਬੂਰੀ ਬਣ ਗਈ, ਇਹ ਕਿਸਾਨਾਂ ਦੀ ਮਜਬੂਰੀ ਹੈ, ਤਾਂ ਕਰਕੇ ਇਹ ਆਪਣੇ ਘਰ-ਬਾਰ ਛੱਡ ਕੇ, ਆਪਣੇ ਬੱਚੇ ਛੱਡ ਕੇ ਤਾਂ ਸਾਡੀਆਂ ਸਰਹੱਦਾਂ ਤੇ ਰਲਦੇ ਨੇ, ਤਾਂ ਇਸ ਸਰਹੱਦਾਂ ਤੇ ਰਲਦੇ ਨੇ। ਮੈਂ ਤਾਂ ਹੋਰ ਤਬਕੇ ਨੂੰ ਵੀ, ਚਾਹੇ ਉਹ ਇੰਡਸਟਰੀ ਵਾਲਾ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਹੋਰ ਭਰਾ ਹੈ, ਉਹਨੂੰ ਵੀ ਸਾਡੀ ਹਮਾਇਤ ਦੇ ਵਿੱਚ ਉਤਰਨਾ ਚਾਹੀਦਾ। ਮੈਂ ਫੇਰ ਇਹ ਮੋਦੀ ਨੂੰ ਕਹਿਣਾ ਵੀ ਭਾਈ ਇਹ ਤਾਂ ਜੇ ਨਾ ਆਹ ਬੈਲਟ ਪੇਪਰ ਨਾਲ ਹੀ ਚੋਣ ਹੋਣ ਲੱਗ ਜਵੇ, ਤੇਰੀ ਤਾਂ ਸਰਕਾਰ ਆ ਹੀ ਨਹੀਂ ਸਕਦੀ ਜਿਹੜੀ ਤੂੰ ਕਹਿਣਾ ਹੈ ਅਬ ਕੀ ਬਾਰ ਫੇਰ ਚਾਰ ਸੌ ਕੇ ਪਾਰ। ਠੀਕ ਹੈ, ਇਹ ਤਾਂ ਤੂੰ ਇੱਕ ਲੋਕਤੰਤਰ ਦਾ ਕਤਲ ਕਰਕੇ ਆਪਣੀ ਸਰਕਾਰ ਬਣਾਉਣਾ। ਇਸ ਕਰਕੇ ਤੁਸੀਂ ਇਹ ਦੇਖ ਲਓ, ਹਰੇਕ ਖਾਤਰ ਕਾਨੂੰਨ ਮਾੜਾ, ਔਰ ਡਰਾਈਵਰ ਭਾਈ ਖੜਾ ਮੇਰਾ ਵੀਰ ਨਾਲ, ਇਹਨਾਂ ਖਾਤਰ ਕਾਨੂੰਨ ਮਾੜਾ। ਇਹਨਾਂ ਦੇ ਕਹਿੰਦਾ ਕੋਈ ਸੱਤ ਸਾਲ ਦੀ ਦਸ ਸਾਲ ਦੀ ਸਜ਼ਾ, ਦੱਸੋ। ਇਹਨਾਂ ਨੇ ਵੀ ਵਿਚਾਰਿਆਂ ਨੇ ਪ੍ਰੋਟੈਸਟ ਕੀਤਾ, ਮੈਂ ਮੰਨਦਾ ਵੀ ਇਹਨਾਂ ਨੂੰ ਬੂਰ ਨਹੀਂ ਪਿਆ ਇਹਨਾਂ ਦੇ ਪ੍ਰੋਟੈਸਟ ਨੂੰ, ਇਸ ਕਰਕੇ ਇਹਨਾਂ ਦੀ ਵੀ ਅਸੀਂ ਹਿਮਾਇਤ ਕਰਦੇ ਹਾਂ। ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਕਹਿੰਦੇ ਨੇ ਨਾ ਸੰਘਰਸ਼ ਹੁੰਦਾ, ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ, ਘਰੇ ਬਹਿ ਕੇ ਕੋਈ ਜਿੱਤਿਆ ਦਾ ਨਹੀਂ ਹੁੰਦਾ, ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ। ਇਸ ਕਰਕੇ ਜਿਹੜੇ ਘਰੇ ਬੈਠੇ ਰਹਿ ਗਏ ਸਾਡੇ ਵੀਰ, ਉਹਨਾਂ ਨੂੰ ਵੀ ਮੈਂ ਕਹਿਣਾ ਵੀ ਵੱਧ ਤੋਂ ਵੱਧ ਆਓ, ਮੋਰਚੇ ਦੀ ਹਮਾਇਤ ਕਰੀਏ, ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਹਿੱਸਾ ਪਾਈਏ। ਜਿਹੜੇ ਜਗਾਉਣੇ ਵਾਲੇ ਜੀ ਕਹਿੰਦੇ ਨੇ, ਕਹਿੰਦੇ ਨੇ ਕੁੱਕੜ ਪਤੀਲੇ 'ਚ ਧਰਿਆ ਜਾਂਦਾ, ਲੋਕਾਂ ਨੂੰ ਜਗਾਉਂਦਾ, ਜਿਹੜਾ ਬੱਕਰਾ ਮੈਂ ਮੈਂ ਕਰਦਾ ਧਰਿਆ ਪਤੀਲੇ 'ਚ ਉਹ ਵੀ ਜਾਂਦਾ। ਇਸ ਕਰਕੇ ਜਿਹੜੇ ਸੰਘਰਸ਼ੀ ਲੜਦੇ ਨੇ, ਜੇ ਉਹ ਮਰਦੇ ਨੇ ਤਾਂ ਜਿਹੜੇ ਘਰੇ ਬੈਠੇ ਨੇ ਉਹ ਵੀ ਕਿਤੇ ਉਹ ਨਹੀਂ ਹੁੰਦੇ, ਮੌਤ ਉਹਨਾਂ ਨੂੰ ਵੀ ਨਹੀਂ ਛੱਡਦੀ। ਇਸ ਕਰਕੇ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ। ਜੇ ਕੋਈ ਵੀ ਸ਼ਬਦ ਉੱਚਾ ਨੀਵਾਂ ਬੋਲ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ। ਮੋਦੀ ਬੁੱਚੜ ਸਰਕਾਰ ਨੇ ਜੋ ਉੱਨੀ ਸੌ ਸੰਤਾਲੀ ਦੇ ਵਿੱਚ ਵਕਤੀ ਆਜ਼ਾਦੀ ਆਈ ਸੀਗੀ ਤੇ ਝੂਠੀ ਝੂਠੀ ਜਮਹੂਰੀਅਤ ਸੀਗੀ, ਉਹਦਾ ਪਾਜ ਬਾਰਡਰਾਂ ਤੇ ਉਗੇੜਤਾ। ਸਾਡੇ ਕਿਸਾਨ ਭਰਾ ਉਹ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਗਏ ਸੀਗੇ। ਅੱਜ ਜਿਵੇਂ ਪਹਿਲਾਂ ਕਿਸਾਨ ਦਿਖਾ ਕੇ ਗਿਆ ਕਿ ਉਹ ਗੋਲੇ ਚਲਾਏ ਨੇ, ਤਾਂ ਇਸ ਗੱਲ ਤੋਂ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਾਡਾ ਭਾਰਤ ਦੇਸ਼ ਆਜ਼ਾਦ ਨਹੀਂ ਹੋਇਆ। ਇੱਥੇ ਅੰਗਰੇਜ਼ਾਂ ਨੇ ਉਹ ਵਿਰਾਸਤ 'ਚ ਇਹਨਾਂ ਨੂੰ ਸਰਕਾਰ ਦੀ ਅਦਲਾ ਬਦਲੀ ਕੀਤੀ ਆ। ਜਿਵੇਂ ਅੰਗਰੇਜ਼ਾਂ ਨੇ ਜਲਿਆਂਵਾਲਾ ਕਾਂਡ ਰਚਿਆ ਸੀਗਾ, ਉਸੇ ਤਰ੍ਹਾਂ ਮੋਦੀ ਸਰਕਾਰ ਨੇ ਹੱਕ ਮੰਗਦੇ ਕਿਸਾਨਾਂ ਤੇ ਲਾਠੀਆਂ ਤੇ ਗੋਲੀਆਂ ਵਰਾਈਆਂ ਨੇ। ਤਾਂ ਫਿਰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਕਿ ਅੱਜ ਦਾ ਜਿਹੜਾ ਰੋਸ ਧਰਨਾ, ਇਸ ਨੂੰ ਇੱਥੇ ਤੱਕ ਨਹੀਂ ਆਪਾਂ ਨੂੰ ਸੀਮਤ ਰੱਖਣਾ ਚਾਹੀਦਾ। ਇਹ ਇਤੋਂ ਦਾ ਅੰਦੋਲਨ ਨਹੀਂ, ਮੋਦੀ ਸਰਕਾਰ ਨੇ ਤਾਂ ਇੱਕ ਜੰਗ ਸ਼ੁਰੂ ਕਰਤੀ। ਉਹ ਜੰਗ ਦੇ ਵਿੱਚ ਆਪਾਂ ਸਾਰੇ ਮਜ਼ਦੂਰ, ਕਿਸਾਨ, ਮੁਲਾਜ਼ਮ ਤੇ ਦੁਕਾਨਦਾਰ ਸ਼ਾਮਲ ਆ। ਉਹ ਜੰਗ ਭਰਾਵੋ, ਉਹ ਵੋਟ ਪੀਪੀਆਂ ਨਾਲ ਦੀ ਨਹੀਂ ਲੜੀ ਜਾਣੀ। ਉਹ ਵੋਟਾਂ ਵੇਲੇ ਤੁਸੀਂ ਜਿਹੜੀ ਵੋਟ ਪਰਚੀ ਪਾਉਂਦੇ ਹੋ, ਉਹ ਸਪੋਲੀਆਂ ਨੂੰ ਚੋਗਾ ਪਾਉਂਦੇ ਹੋ ਤੇ ਉਹ ਚੋਗਾ ਪਾ ਕੇ ਸੱਪ ਬਣਦੇ ਨੇ ਤੇ ਸੱਪ ਬਣ ਕੇ ਫਿਰ ਫਨੀਅਰ ਸੱਪ ਆਪਣੇ ਮਾਰਦੇ ਨੇ। ਪੰਜਾਂ ਸਾਲਾਂ ਬਾਅਦ ਕੋਈ ਵੀ ਸਰਕਾਰ ਇਹ ਖੇਤੀ ਨੀਤੀ ਨਹੀਂ ਅੱਜ ਤੱਕ ਬਣਾਈ। ਅੱਜ ਜਿਹੜੇ ਵਿਰੋਧੀਆਂ ਪਾਰਟੀਆਂ ਵਾਲੇ ਵੀ ਕਹਿੰਦੇ ਨੇ ਕਿ ਅਸੀਂ ਐਮਐਸਪੀ ਦੇ ਦਾਂਗੇ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਕਿਸਾਨ ਨੂੰ ਪੰਜਾਹ ਪਰਸੈਂਟ ਮੁਨਾਫਾ ਮਿਲਣਾ ਚਾਹੀਦਾ ਉਹਦੇ ਖੇਤੀ ਲਾਗਤ ਖਰਚਿਆਂ ਤੇ। ਕੋਈ ਵੀ ਫੈਕਟਰੀ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੀ ਕੋਈ ਚੀਜ਼ ਬਣਦੀ ਆ ਤਾਂ ਉਹਦੇ ਦੁੱਗਣੀ ਕੀਮਤ ਲਿਖੀ ਹੁੰਦੀ ਆ ਤੇ ਉਹ ਦੁੱਗਣੀ ਕੀਮਤ ਤੇ ਉਸ ਵਸਤੂ ਵਿਕਦੀ ਆ। ਕਿਸਾਨ ਦੀ ਜਿਣਸ ਕਿਉਂ ਮੰਡੀਆਂ ਵਿੱਚ ਰੁੜਦੀ ਆ? ਆ ਨਵੇਂ ਨਵੇਂ ਖੇਤੀ ਕਾਨੂੰਨ ਲਿਆ ਕੇ ਭਾਵੇਂ ਆਪਾਂ ਨੇ ਉਹ ਵਾਪਸ ਕਰਾਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ, ਪਰ ਮੋਦੀ ਅਜੇ ਚੁੱਪ ਨਹੀਂ ਬੈਠਿਆ, ਨਾ ਸਟੇਟ ਸਰਕਾਰਾਂ ਚੁੱਪ ਬੈਠੀਆਂ ਨੇ। ਉਹ ਜਿਹੜੀ ਨਵੀਂ ਪਾਰਲੀਮੈਂਟ ਬਣਾਈ ਆ, ਉਹ ਨਵੇਂ ਕਾਨੂੰਨ ਕਿਹੜੇ ਲੈ ਕੇ ਆ ਰਹੀ ਆ? ਉਹ ਕਾਰਪੋਰੇਟ ਘਰਾਣਿਆਂ ਦੇ ਵਾਸਤੇ ਜਿਹੜੀ ਮਾੜੀ ਮੋਟੀ ਚੂਣ ਪੂੰਡ ਸਾਡੇ ਕਿਸਾਨ ਭਰਾਵਾਂ ਨੂੰ ਮਿਲਦੀ ਸੀਗੀ, ਉਹ ਐਮਐਫ ਦੇ ਤਹਿਤ, ਡਬਲਯੂਟੀ ਦੀਆਂ ਸ਼ਰਤਾਂ ਦੇ ਤਹਿਤ, ਵਿਸ਼ਵ ਵਪਾਰ ਸੰਸਥਾ ਦੇ ਤਹਿਤ, ਉਹ ਖੁੱਲੀ ਮੰਡੀ ਦੇ ਤਹਿਤ ਕਿਸਾਨਾਂ ਦੀ ਜਿਣਸ ਰੁਲਣ ਲਈ ਮਜਬੂਰ ਕਰਨਾ ਇਹਨਾਂ ਨੇ ਆਉਣ ਵਾਲੇ ਦਿਨਾਂ 'ਚ। ਭਾਵੇਂ ਕਣਕ ਤੋਂ ਕਸਟਮ ਡਿਊਟੀ ਅੱਜ ਭਾਵੇਂ ਲੈ ਲਈ, ਉਹ ਕਾਰਪੋਰੇਟ ਘਰਾਣੇ, ਉਹ ਵੱਡੀਆਂ ਅਮਰੀਕਾ ਦੀਆਂ ਕੰਪਨੀਆਂ ਇਸ ਗੱਲ ਲਈ ਉਹ ਪਾਰਲੀਮੈਂਟ ਦੀ ਬਾਹਰ ਮਰੋੜਾ ਦੇ ਰਹੀਆਂ ਨੇ ਕਿ ਖੁੱਲੀ ਮੰਡੀ ਹੋਵੇ, ਅਸੀਂ ਜਿੱਥੋਂ ਜਿਹੜੀ ਮਰਜ਼ੀ ਰੇਟ ਤੇ ਚੀਜ਼ ਖਰੀਦੀਏ, ਜਿਹੜੇ ਮਰਜ਼ੀ ਰੇਟ ਤੇ ਵੇਚੀਏ। ਇਸੇ ਲਈ ਸਾਡੇ ਮੰਡੀਆਂ ਦਾ ਭਾਅ ਖਤਮ ਕੀਤਾ ਜਾ ਰਿਹਾ ਹੈ। ਅੱਜ ਜਿਹੜੇ ਕਿਸਾਨ ਭਰਾ, ਦੁਕਾਨਦਾਰ ਭਰਾ ਇਸ ਧਰਨੇ ਵਿੱਚ ਨਹੀਂ ਸ਼ਾਮਲ ਆਏ ਹੋਏ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਭਰਾਵੋ, ਆ ਤੁਹਾਡੀਆਂ ਦੁਕਾਨਾਂ ਦੁਕਾਨਾਂ ਨਹੀਂ ਰਹਿਣੀਆਂ, ਉਹ ਵੱਡੇ ਮਾਲ ਬਣ ਜਾਣੇ ਨੇ ਲੋਕਾਂ ਦੇ ਘਰੇ। ਆ ਪੰਜ ਪੰਜ ਸੱਤ ਸੱਤ ਹਜ਼ਾਰ ਵਾਲੇ, ਸਾਡੇ ਦੇਸ਼ ਦੇ ਦੀ ਆਬਾਦੀ ਇੰਨੀ ਆ ਕਿ ਬੇਰੁਜ਼ਗਾਰੀ ਇੰਨੀ ਵੱਧ ਚੁੱਕੀ ਆ। ਉਹ ਸਰਕਾਰੀ ਅਦਾਰਿਆਂ ਦੇ ਵਿੱਚ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲੈਂਦੇ ਸੀ, ਅੱਜ ਚਾਰ ਚਾਰ ਪੰਜ ਪੰਜ ਹਜ਼ਾਰ ਤੇ ਇਹਨਾਂ ਦੇ ਲੱਗਣ ਲਈ ਮਜਬੂਰ ਨੇ। ਇੱਥੋਂ ਤੱਕ ਕਿ ਉਹ ਜੰਗ ਦੇ ਵਿੱਚ ਵੀ ਪੰਜ ਸੌ ਨੌਜਵਾਨ ਚਲਿਆ ਗਿਆ ਜਿਹੜਾ ਹਰਿਆਣਾ ਦੀ ਖੱਟਰ ਸਰਕਾਰ ਨੇ ਭਰਤੀ ਕੀਤਾ, ਕਿਉਂਕਿ ਅੰਤ ਦੀ ਬੇਰੁਜ਼ਗਾਰੀ ਆ, ਭੁੱਖਮਰੀ ਆ। ਤਾਂ ਭਰਾਵੋ, ਇਹ ਗੱਲ ਨੋਟ ਕਰ ਲੈਣੀ ਚਾਹੀਦੀ ਹੈ ਕਿ ਸਾਡੇ ਲੱਖ ਮਤਭੇਦ ਨੇ, ਸਾਡੇ ਲੜਨ ਦਾ ਢੰਗ ਤਰੀਕਾ ਚਾਹੇ ਵੱਖਰਾ, ਕਾਰਪੋਰੇਟ ਘਰਾਣਿਆਂ ਦਾ ਹਮਲਾ ਤੇਜ਼ ਤੇ ਤਿੱਖਾ ਐਤਕੀ ਉਹਨੇ ਦਿਖਾਤਾ। ਇਸੇ ਕਰਕੇ ਕੱਲ ਅਸੀਂ ਸੱਤ ਥਾਵਾਂ ਤੇ ਰੇਲਾਂ ਰੋਕੀਆਂ ਨੇ। ਮੈਂ ਉੱਥੇ ਵੀ ਗੱਲ ਇਹ ਕਹੀ ਸੀ, ਕੱਲੀਆਂ ਚਾਰ ਦਿਨ ਜਾਂ ਸੱਤ ਥਾਵਾਂ ਤੇ ਰੇਲਾਂ ਰੋਕ ਕੇ ਨਹੀਂ ਸਰਨਾ। ਇਹ ਇੱਕ ਜੰਗ ਆ ਤੇ ਜੰਗ ਲੰਬੀ ਆ ਤੇ ਜੰਗ ਤਿੱਖੀ ਲੜਨੀ ਪਊ, ਭਾਵੇਂ ਉਹ ਡਰੋਨ ਹਮਲਿਆਂ ਦਾ, ਉਹ ਸਾਡੇ ਪਤੰਗਾਂ ਨਾਲ ਹਮਲੇ ਕਰਕੇ ਥੱਲੇ ਸਿੱਟੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਫਿਰਕੂ ਫਾਸ਼ੀ ਸਰਕਾਰ ਇਹ ਤੋਂ ਵੀ ਤਿੱਖੇ ਹਮਲੇ ਕਰਨ ਜਾ ਰਹੀ ਹੈ ਤੇ ਇਸ ਗੱਲ ਤੋਂ ਸੁਚੇਤ ਹੋਣਾ ਚਾਹੀਦਾ। ਦੂਜੀ ਸਭ ਤੋਂ ਵੱਡੀ ਗੱਲ ਆ, ਜਿੱਥੇ ਅਸੀਂ ਜਨਸਾ ਦੇ ਵਾਜਬ ਭਾਅ ਮੰਨਦੇ ਆ, ਉੱਥੇ ਅਸੀਂ ਖੇਤੀ ਨੀਤੀ ਦੀ ਮੰਗ ਕੀਤੀ ਆ ਤੇ BhagwantMaan ਤੋਂ ਵੀ ਮੰਗ ਕਰਦੇ ਆ, ਜਿਹੜਾ ਭਗਤ ਸਿੰਘ ਦਾ ਵਾਰਸ ਕਹਿ ਕੇ ਖਟਕੜ ਕਲਾਂ ਦੇ ਵਿੱਚ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕਹਿੰਦਾ ਸੀ ਬਦਲਾਅ ਲਿਆਉਂਗਾ, ਉਹ ਕਾਂਗਰਸ ਦੇ ਅਕਾਲੀਆਂ ਤੋਂ ਦੁਖੀ ਹੋ ਕੇ ਬਾਨਵੇਂ ਸੀਟਾਂ ਇਹਨੂੰ ਦੇਤੀਆਂ। ਅਸੀਂ ਬਰਨਾਲਾ ਰੈਲੀ ਕਰਕੇ ਇਹ ਦੱਸਿਆ ਸੀਗਾ ਕਿ ਇਸ ਗੱਦੀ ਤੇ ਕੋਈ ਵੀ ਬਹਿ ਜਾਵੇ, ਪਰ ਉਹਨੇ ਉਹੀ ਨੀਤੀਆਂ।
ਲਾਗੂ ਕਰਨੀਆਂ ਨੇ। ਉਹਨਾਂ ਨੀਤੀਆਂ ਦੇ ਤਹਿਤ ਆਪਣੇ ਪੰਜਾਬ ਦੇ ਵਿੱਚ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਪੰਜ ਸੜਕਾਂ ਨਿਕਲ ਰਹੀਆਂ ਨੇ। ਤਾਂ ਭਗਵੰਤ ਮਾਨ ਜੀ ਨੇ ਉਹ ਨੀਤੀ ਲਾਗੂ ਕੀਤੀ ਆ। ਸਾਡੇ ਕਿਸਾਨਾਂ ਦੀ ਕੋਟ ਆਗਾ ਤੇ ਕਾਲਖ ਖੜੀ ਜੀਰੀ ਵਾਹੀ ਆ ਭਰਾਵੋ, ਬਹਾਦਰ ਕਿਸਾਨਾਂ ਨੇ ਡਟ ਕੇ ਮੁਕਾਬਲਾ ਕੀਤਾ। ਮੰਨਿਆ ਭਗਵੰਤ ਮਾਨ ਕਿ ਜੋਗ ਮਾਝਾ ਦਊਂਗਾ, ਪਰ ਨਹੀਂ, ਫੇਰ ਉਹਦੀ ਬਾਂਹ ਨੂੰ ਮਰੋੜਾ ਦਿੱਤਾ ਜਾਏ ਗਿਆ। ਐਤਕੀ ਉਹਨੇ ਕਣਕ ਵੀ ਵਾਹੀ ਆ ਤੇ ਫੇਰ ਲੋਕਾਂ ਨੇ ਆਪਣੀ ਕਣਕ ਬੀਜੀ ਆ। ਤੇ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਝੋਟਿਆਂ ਦੇ ਘਰੋਂ ਰੱਸੀ ਪਾਲ ਲਈ ਛੱਡ ਦਿਓ। ਇੱਥੇ ਬੈਠਾ ਐਮਐਲਏ ਆਪ ਦਾ, ਅਸੀਂ ਮੰਗ ਪੱਤਰ ਦਿੱਤਾ ਢਾਈ ਤਿੰਨ ਸੌ ਤੇ, ਤੇ ਦੁਬਾਰਾ ਲਿਨ ਬਾਕਸ ਵਾਲੇ ਕਾਮੇ ਬੈਠੇ ਨੇ, ਇਹਨਾਂ ਨੇ ਦਿੱਤਾ, ਮਜ਼ਦੂਰਾਂ ਨੇ ਦਿੱਤਾ। ਕਹਿੰਦਾ ਮੈਂ ਭਗਵੰਤ ਮਾਨ ਨਾਲ ਗੱਲ ਕਰੂੰਗਾ। ਸਾਨੂੰ ਇਸ ਗੱਲ ਦਾ ਪਤਾ ਕਿ ਜਿਹੜੀ ਉਹ ਸਹੁੰ ਗੁਪਤ ਰੱਖਣ ਦੀ ਚੁਕਾਈ ਜਾਂਦੀ ਆ, ਪਹਿਲੇ ਦਿਨ ਹੀ ਉਹ ਇਸੇ ਗੱਲ ਦੀ ਚੁਕਾਈ ਜਾਂਦੀ ਆ ਕਿ ਸਾਡੇ ਦੇਸ਼ ਦੇ ਵਿੱਚ ਨਾ ਜਮਹੂਰੀਅਤ ਆ, ਨਾ ਆਜ਼ਾਦੀ ਆ। ਜੇ ਸੁਰਜੀਤ ਦੌਧਰ ਨੇ ਇਹ ਗੱਲ ਕਹਿਤੀ ਕਿ ਰਾਮ ਮੰਦਰ ਬਣਾਉਣ ਦੇ ਨਾਲ ਹਿੰਦੂਆਂ ਦੇ ਵੀ ਢਿੱਡ ਨਹੀਂ ਭਰ ਜਾਣੇ, ਹਿੰਦੂਆਂ ਦੇ ਕੋਲ ਵੀ ਅੱਤ ਦਰਜੇ ਦੀ ਮਹਿੰਗਾਈ ਆ, ਬੇਰੁਜ਼ਗਾਰੀ ਆ, ਤਾਂ ਸੁਰਜੀਤ ਦੌਧਰ ਤੇ ਐਸ ਬੁੱਚੜ ਭਗਵੰਤ ਮਾਨ ਸਰਕਾਰ ਨੇ ਹਿੰਦੂ ਸ਼ਿਵ ਸੈਨੀਆਂ ਦੇ ਕਹੇ ਤੇ ਕਿ ਧਾਰਮਿਕ ਭਾਵਨਾ ਭੜਕਾਉਂਦਾ ਤੇ ਉਹਦੇ ਕੇਸ ਮਰਤਾ, ਕਿਉਂਕਿ ਸੈਂਟਰ 'ਚ ਮੋਦੀ ਨੇ ਕਿਹਾ ਕਿ ਜਿਹੜਾ ਮੋਦੀ ਦੇ ਖਿਲਾਫ ਬੋਲਦਾ ਉਹ ਦੇਸ਼ ਧਰੋਹੀ ਆ। ਅਸੀਂ ਅੱਜ ਮੋਦੀ ਨੂੰ ਇਹ ਗੱਲ ਦੱਸ ਦੇਣਾ ਚਾਹੁੰਦੇ ਆ ਕਿ ਤੂੰ ਹਿਟਲਰ ਵਾਲੀ ਪਾਲਿਸੀ ਤਿਆਰ ਕਰਦਾ ਤੇ ਹਿਟਲਰ ਨੇ ਵੀ ਤੇਰੇ ਵਾਲਾ ਕੰਮ ਕੀਤਾ ਸੀਗਾ। ਤੂੰ ਮਤ ਸੋਚੇ ਕਿ ਲੋਕਾਂ ਨੂੰ ਪਾੜ ਕੇ, ਲੋਕਾਂ ਨੂੰ ਲੜਾ ਕੇ, ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਉਹ ਕਾਰਪੋਰੇਟ ਘਰਾਣਿਆਂ ਦੀਆਂ ਨੀਤੀ ਲਾਗੂ ਕਰ ਲੇਗਾ। ਕਦੇ ਪਾਣੀ ਦਾ ਮਸਲਾ ਲੈ ਕੇ ਆਉਣਾ, ਹਰਿਆਣੇ ਵਾਲੇ ਸਾਡੇ ਭਰਾ ਨੇ, ਉਹ ਜਮਨਾ ਲਿੰਕ ਨਹਿਰ ਦਾ ਮਸਲਾ ਨੀਗਾ, ਉਹ ਨਹਿਰਾਂ ਤਾਂ ਉਹ ਬਾਹਰਲੀਆਂ ਸਟੇਟਾਂ 'ਚ ਉਹ ਕਾਰਪੋਰੇਟ ਘਰਾਣਿਆਂ ਨੂੰ ਸਮਾਪਤੀ। ਸਵਾਲ ਆਏ ਮੋਦੀ ਤੇ, ਜੇ ਧਰਮ ਦੇ ਆਧਾਰ ਤੇ ਕੋਈ ਦੇਸ਼ ਵੀ ਬਣ ਜੇ, ਪਾਕਿਸਤਾਨ ਬਣਿਆ, ਲੋਕਾਂ ਦੀ ਭੁੱਖ ਮਰੀ ਨਹੀਂ ਦੂਰ ਹੋ ਸਕਦੀ, ਕਿਉਂਕਿ ਅੱਜ ਪਾਕਿਸਤਾਨ ਦੀ ਹਾਲਤ ਕੀ ਆ, ਉਹਦੇ ਕੋਲ ਕਰਜ਼ਾ ਮੋੜਨ ਨੂੰ ਵੀ ਪੈਸਾ ਨਹੀਂ। ਇਹ ਵਿਸ਼ਵ ਵਪਾਰ ਸੰਸਥਾ ਨੇ ਉਹਦੀ ਬਾਂਹ ਨੂੰ ਮਰੋੜਾ ਦਿੱਤਾ ਹੋਇਆ। ਤੇ ਇਸੇ ਤਰ੍ਹਾਂ ਖਤਰਾ ਭਰਾਵੋ ਕਿਸੇ ਧਰਮ ਨੂੰ ਨਹੀਂਗਾ, ਕਿਸੇ ਜਾਤ ਨੂੰ ਨਹੀਂਗਾ, ਕਿਸੇ ਇਲਾਕੇ ਨੂੰ ਨਹੀਂਗਾ। ਖਤਰਾ ਕੀ ਤੋਂ ਆ? ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਉਹ ਅਡਵਾਨੀ ਵਰਗਿਆਂ ਨੂੰ, ਜਿਨ੍ਹਾਂ ਨੂੰ ਵਿੱਦਿਆ ਵੇਚਤੀ, ਸਿਹਤ ਵੇਚਤੀ, ਸਾਡੀ ਪਾਣੀ ਵੇਚਤਾ, ਆ ਖੇਤੀ ਵੇਚਣ ਨੂੰ ਤਿਆਰ ਨੇ।
ਖੇਤੀ ਵੇਚਣ ਨੂੰ ਆ ਭਗਵੰਤ ਮਾਨ ਨੇ ਸਾਰੀਆਂ ਜਥੇਬੰਦੀਆਂ ਤੋਂ ਸੁਝਾਅ ਮੰਗੇ ਨੇ ਕਿ ਖੇਤੀ ਨੀਤੀ ਕੀ ਹੋਵੇ। ਅਸੀਂ ਵੀ ਉਹਨੂੰ ਇੱਕ ਖਰੜਾ ਦਿੱਤਾ ਕਿ ਖੇਤੀ ਨੀਤੀ ਇਹੋ ਜਿਹੀ ਹੋਣੀ ਚਾਹੀਦੀ ਆ ਕਿ ਜਿਣਸਾਂ ਦੇ ਭਾਅ ਵਾਜਬ ਤੇ ਗਰੰਟੀ ਹੋਣੀ ਚਾਹੀਦੀ ਆ। ਜ਼ਮੀਨ ਦੀ ਕਾਣੀ ਵੰਡ, ਉਹ ਜਿਹੜੇ ਬੀਬੀ ਸਿੰਘ ਵਰਗੇ ਨੇ, ਜਿਨ੍ਹਾਂ ਦੇ ਇਹ ਜ਼ਮੀਨ ਦੇ ਵਿੱਚ ਸਤਾਰਾਂ ਸਤਾਰਾਂ ਸਟੇਸ਼ਨ ਨੇ, ਉਹ ਕਾਣੀ ਵੰਡ ਖਤਮ ਹੋਣੀ ਚਾਹੀਦੀ ਆ। ਜਿੰਨਾ ਚਿਰ ਉਹ ਨਹੀਂ ਹੁੰਦੀ, ਕਿਸਾਨ ਦੀ ਹਾਲਤ ਸੁਧਰਦੀ ਨਹੀਂ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਜਿੱਥੇ ਵੀ ਸਾਂਝੇ ਸੰਘਰਸ਼ ਚੱਲਦੇ ਨੇ, ਆਪਾਂ ਵੱਧ ਚੜ੍ਹ ਕੇ ਸ਼ਾਮਲ ਹੋਈਏ। ਦੋ ਨਾਰੇ ਲਾਉਂਗਾ, ਨਾਰੇ ਦਾ ਜਵਾਬ ਨਾਰੇ 'ਚ ਦੇਣਾ। ਲੋਕ ਦੋਖੀ ਸਰਕਾਰਾਂ ਮਰਦਾਬਾਦ, ਸਰਕਾਰਾਂ ਤੋਂ ਨਾ ਚੌਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਬੱਚੜ ਮੋਦੀ ਸਰਕਾਰ ਮਰਦਾਬਾਦ, ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੀ ਮੋਦੀ ਸਰਕਾਰ ਮਰਦਾਬਾਦ, ਖੱਟਰ ਸਰਕਾਰ ਮਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮਰਦਾਬਾਦ। ਜੈ ਸ਼੍ਰੀ ਰਾਮ। ਲੜਨ ਵਾਲੇ ਲੋਕਾਂ ਦੀ ਜਿੱਤ।
ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੀ ਅਸ਼ਗਰੀਪੁਰ ਸਾਹਿਬ।
ਚੋਣਾਂ ਦੇ ਰਾਹੀਂ ਭਾਰਤੀ ਸਰਕਾਰ ਬਣ ਜਾਵੇ, ਪਰ ਤੁਹਾਡੇ ਮਸਲਿਆਂ ਦਾ ਉਹਨਾਂ ਕੋਲ ਹੱਲ ਨਹੀਂ ਹੈਗਾ। ਇਹ ਹੱਲ ਤੁਹਾਡੇ ਕੋਲ ਆ, ਤੁਹਾਡੀ ਤਾਕਤ ਦੇ ਕੋਲ ਆ। ਜਦੋਂ ਤੱਕ ਇਹ ਕਿਸਾਨਾਂ ਮਜ਼ਦੂਰਾਂ ਦੀ ਜਿਵੇਂ ਅੱਜ ਆਹ ਡਿਊਟੀ ਪਈ ਆ, ਇਹ ਪਿੰਡਾਂ ਦੇ ਵਿੱਚ ਨਹੀਂ ਬਣਦੀ, ਉਦੋਂ ਤੱਕ ਇਹ ਮਸਲੇ ਦਾ ਹੱਲ ਨਹੀਂ ਹੈਗਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਜਿਹੜੀਆਂ ਫਿਲਮਾਂ ਹੁੰਦੀਆਂ ਸੀਗੀਆਂ, ਡਾਕੂਆਂ ਦੀਆਂ ਹੁੰਦੀਆਂ ਸੀਗੀਆਂ। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਦੱਸਣੀਆਂ ਚਾਹੁੰਦਾ। ਜਿਹੜੀਆਂ ਫਿਲਮਾਂ ਹੁੰਦੀਆਂ ਸੀ, ਡਾਕੂਆਂ ਦੀਆਂ ਹੁੰਦੀਆਂ ਸੀਗੀਆਂ, ਫੇਰ ਕੀ ਹੋਇਆ? ਉਹ ਡਾਕੂਆਂ ਨੇ ਇੱਕ ਰਾਹ ਤਿਆਰ ਕਰ ਲਿਆ ਵੀ ਚੋਣਾਂ ਰਾਹੀਂ, ਵੋਟਾਂ ਰਾਹੀਂ, ਉਧਰੋਂ ਜੰਗਲਾਂ 'ਚ ਲੜਦੇ ਆ ਪੁਲਿਸ ਨਾਲ, ਆ ਜਾਓ ਪਾਰਲੀਮੈਂਟ 'ਚ ਆ ਜਾਓ, ਧੱਕੇ ਨਾਲ, ਗੁੰਡਾਗਰਦੀ ਨਾਲ। ਜਿਵੇਂ ਆਪਾਂ ਦੇਖੀ ਆ ਟੋਨੀ ਮਿਸਰਾ ਜਿਹੜਾ, ਉਹ ਭਾਰਤ ਦਾ ਇੱਕ ਮੰਤਰੀ ਆ, ਉਹਦੇ ਮੁੰਡੇ ਨੇ ਕੀ ਕੀਤਾ ਲਖੀਮਪੁਰ ਖੀਰੀ ਦੇ ਵਿੱਚ। ਇਸ ਕਰਕੇ ਉਹ ਜਿਹੜੇ ਡਾਕੂ ਸੀਗੇ ਪਾਰਲੀਮੈਂਟ ਦੇ ਵਿੱਚ ਆ ਗਏ। ਜਦੋਂ ਚੌਦਾਂ ਦੇ ਵਿੱਚ ਇਲੈਕਸ਼ਨ ਹੋਇਆ ਵਾ, ਸਿਰਫ ਕਿੰਨੇ ਸੀਗੇ? ਦੋ ਸੌ ਤਰਵੰਜਾ, ਸਿਰਫ ਦੋ ਸੌ ਤਰਵੰਜਾ ਸੀਗੇ ਐਮਪੀ ਜਿਨ੍ਹਾਂ ਤੇ ਬਲਾਤਕਾਰ ਦੇ ਕੇਸ ਨੇ। ਜਿਹੜੇ ਡਾਕੂ ਨੇ ਉਹ ਉੱਥੇ ਸੀਗੇ। ਮੋਦੀ ਕਹਿੰਦਾ ਇਸ ਤੋਂ ਬਾਅਦ ਇੱਕ ਵੀ ਨਹੀਂ ਰਹੂਗਾ। ਤੁਸੀਂ ਹੈਰਾਨ ਮੰਨੋਗੇ, ਫਿਰ ਪੰਜਾਹ ਵੱਧ ਗਏ ਹੋਰ, ਪਿਛਲੀ ਵਾਰੀ ਪੰਜਾਹ ਹੋਰ ਵੱਧ ਗਏ। ਜਿਹੜੇ ਬਲਾਤਕਾਰੀ ਨੇ, ਜ਼ਮੀਨਾਂ ਤੇ ਕਬਜ਼ੇ ਕਰਨ ਵਾਲੇ ਨੇ, ਜਿਹੜੇ ਡਕੈਤ ਨੇ, ਉਹ ਪਾਰਲੀਮੈਂਟ 'ਚ ਬੈਠੇ ਨੇ।
ਜਦੋਂ ਪਾਰਲੀਮੈਂਟ ਦੇ ਵਿੱਚ ਸੁਧਾਰ ਕਰਨ ਵਾਲੇ ਲੋਕ ਇਹੋ ਜਿਹੇ ਗੁੰਡੇ ਬਦਮਾਸ਼ ਬੈਠੇ ਹੋਣ, ਫਿਰ ਤੁਸੀਂ ਕੀ ਭਲਾ ਭਾਲਦੇ ਉਹਨਾਂ ਕੋਲ? ਤੁਸੀਂ ਕੀ ਸਮਝੋ ਵੀ ਤੁਹਾਨੂੰ ਕੋਈ ਦੇ ਦੇਣਗੇ? ਇਸ ਕਰਕੇ ਉੱਥੇ ਕੋਈ ਆ ਜਾਵੇ, ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦਾ, ਮਿਹਨਤਕਸ਼ ਲੋਕਾਂ ਦਾ, ਉਹ ਜਿਹੜੇ ਬੁੱਧੀਜੀਵੀ ਜੇਲ੍ਹਾਂ 'ਚ ਬੰਦ ਕੀਤੇ ਹੋਏ ਨੇ, ਉਹ ਰਿਹਾ ਹੋ ਕੇ ਪਾਰਲੀਮੈਂਟ ਦੇ ਵਿੱਚ ਕਬਜ਼ਾ ਨਹੀਂ ਹੁੰਦਾ, ਉਦੋਂ ਤੱਕ ਤੁਹਾਡੇ ਮਸਲੇ ਦਾ ਕੋਈ ਹੱਲ ਨਹੀਂ। ਜਿਹਨੂੰ ਮਰਜ਼ੀ ਵੋਟ ਪਾ ਲਿਓ, ਈਵੀਐਮ ਹਟਾ ਲਿਓ, ਤੁਸੀਂ ਸਾਰੇ ਜਾਣਦੇ ਹੋ ਇਹ ਬਾਂਦਰ ਨੇ ਪੰਜਾਬ ਦੇ ਵਿੱਚ। ਤੁਸੀਂ ਦੇਖਦੇ ਹੋ ਲੋਕਾਂ ਦਾ ਵੱਡਾ ਹੜ੍ਹ ਲਿਆ ਕੇ ਬਾਨਵੇਂ ਸੀਟਾਂ ਜਿਤਾ ਕੇ ਕੀ ਹੋਇਆ? ਤੁਹਾਨੂੰ ਫੇਰ ਉਹੀ ਇੱਥੇ ਖੰਨੇ ਵਿੱਚ ਆ ਕੇ ਤੁਹਾਨੂੰ ਮੰਗਤੇ ਬਣਾ ਦਿਆ। ਤੁਹਾਡੇ ਘਰ ਘਰ ਆਟਾ ਭੇਜੂੰਗਾ ਮੈਂ, ਤੁਹਾਨੂੰ ਮੰਗਤੇ ਬਣਾ ਰਿਹਾ। ਜਿਹੜਾ ਪੰਜਾਬ ਲੋਕਾਂ ਦਾ ਢਿੱਡ ਭਰਦਾ ਵਾ, ਉਹਨਾਂ ਨੂੰ ਉਹ ਮੰਗਤੇ ਬਣਾ ਰਿਹਾ। ਇਸ ਕਰਕੇ ਮੈਂ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ ਤੁਹਾਨੂੰ ਬੇਨਤੀ ਕਰੂੰਗਾ, ਅਸੀਂ ਪਿੰਡਾਂ ਦੇ ਵਿੱਚ ਲਹਿਰ ਛੇੜੀ ਹੋਈ ਨਾਟਕਾਂ ਦੀ, ਇਨਕਲਾਬੀ ਨਾਟਕਾਂ ਦੀ, ਲਗਭਗ ਸਾਲ ਤੋਂ ਮੇਰੇ ਵੀਰ ਜਾਣਦੇ ਨੇ ਉਹ ਕਾਹਤੇ ਛੇੜੀ ਹੋਈ ਆ ਵੀ ਅਸੀਂ ਲੋਕਾਂ ਨੂੰ ਜਗਾਉਂਦੇ ਆ, ਮਹੱਲਿਆਂ ਦੇ ਵਿੱਚ ਇਕੱਠ ਕਰਕੇ, ਗੁਰਦੁਆਰਿਆਂ 'ਚ ਸੱਦਾ ਦੇ ਕੇ, ਦਰੀਆਂ ਵੀ ਅਸੀਂ ਆਪ ਦੇ ਕੋਲ ਲੈ ਜਾਂਦੇ ਆ, ਸੌਣ ਵੀ ਸਾਡਾ ਆਪਣਾ ਵਾ। ਕਿਉਂ? ਕਿਉਂਕਿ ਸਾਡੇ ਵਿੱਚ ਭਗਤ ਸਿੰਘ ਵੜਿਆ ਹੋਇਆ, ਸਾਡੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਉਹ ਕਣ ਕਣ ਵੜਿਆ ਹੋਇਆ, ਜਿਹੜਾ ਕਹਿੰਦਾ ਸੀ ਆ ਮੈਂ ਖਾਲਸਾ ਪੰਥ ਸਾਜਣ ਲੱਗਿਆ, ਜਿਹਦੇ ਵਿੱਚ ਜਾਤ ਪਾਤ ਨਹੀਂ ਹੋਊਗੀ, ਜਿੱਥੇ ਬਰਾਬਰ ਨਾ ਹੋਊਗੀ। ਪਰ ਅਸੀਂ ਕਿੱਥੇ ਗਿਰ ਗਏ? ਫਿਰ ਕਹਿਣਾ ਨੀ ਗਾ ਵੀ ਅਸੀਂ ਅੰਮ੍ਰਿਤਧਾਰੀ ਹੋ ਕੇ ਖਾਲਸੇ ਬਣ ਗਏ। ਖਾਲਸੇ ਅਸੀਂ ਉਦੋਂ ਬਣਾਂਗੇ ਜਦੋਂ ਇੱਥੇ ਜਾਤ ਪਾਤ ਨਹੀਂ ਹੋਊਗੀ, ਇੱਥੇ ਮੜੀਆਂ ਇੱਕ ਹੋਣਗੀਆਂ, ਇੱਥੇ ਗੁਰਦੁਆਰੇ ਇੱਕ ਹੋਣਗੇ। ਜਦੋਂ ਬਰਾਬਰ ਦਾ ਰਾਜ ਹੋਊਗਾ, ਉਹਨੂੰ ਖਾਲਸਾ ਰਾਜ ਕਹਾਂਗੇ। ਇਸ ਕਰਕੇ ਉਸ ਖਾਲਸੇ ਰਾਜ ਨੂੰ ਲਿਆਉਣ ਵਾਸਤੇ, ਉਹ ਗੋਬਿੰਦਪੁਰੇ ਨੂੰ ਵਸਾਉਣ ਵਾਸਤੇ ਤੁਹਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਜੋਟੀ ਪਾਉਣੀ ਪਊਗੀ। ਜੇ ਤੁਸੀਂ ਇਸ ਤਰ੍ਹਾਂ ਹੀ ਰਹੇ ਇਹ ਤਾਂ ਜੀ ਮਜ਼ਦੂਰ ਨੇ, ਆਹ ਦਲਿਤ ਨੇ, ਆਹ ਕਿਸਾਨਾਂ ਦਾ ਅਲੱਗ ਵਾ, ਫਿਰ ਕੁਛ ਨਹੀਂ ਹੋਣ ਵਾਲਾ। ਤੁਹਾਨੂੰ ਜੋਟੀ ਪਾਉਣੀ ਪੈਣੀ ਆ। ਜਦੋਂ ਤੱਕ ਤੁਸੀਂ ਜੋਟੀ ਨਹੀਂ ਪਾਉਂਦੇ, ਇਹ ਸਿਸਟਮ ਦਾ ਹੱਲ ਨਹੀਂ ਹੋਣਾ। ਇਸ ਕਰਕੇ ਇਹ ਕਰੋੜਾਂ ਪਾਣੀਆਂ ਪਾਰਟੀਆਂ ਖਹਿੜਾ ਛੱਡ ਕੇ ਇੱਕ ਲੋਕ ਲਹਿਰ ਉਸਾਰੋ। ਅਸੀਂ ਮਾਰਚ ਦੇ ਵਿੱਚ ਫੇਰ ਪਿੰਡਾਂ ਦੇ ਵਿੱਚ ਨਾਟਕ ਟੀਮ ਨੂੰ ਲੈ ਕੇ ਜਾ ਰਹੇ ਹਾਂ। ਕਿੱਥੇ ਤੁਸੀਂ ਬਣਾਓਗੇ? ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਆ, ਸੌਣ ਸਾਡਾ ਆਪਣਾ ਵਾ। ਨਾਟਕਾਂ ਦੀ ਟੀਮ, ਕੁੜੀਆਂ, ਬੱਚੇ ਮੇਰੇ ਕੋਲ ਆਪਣੇ ਨੇ। ਇਸ ਕਰਕੇ ਉਹ ਲਹਿਰ ਨੂੰ, ਤੁਹਾਡੀ ਲਹਿਰ ਨੂੰ, ਸਾਡੀ ਲਹਿਰ ਨੂੰ, ਉਹ ਭਗਤ ਸਿੰਘ ਦੀ ਲਹਿਰ ਨੂੰ, ਉਹ ਗੁਰੂ ਰਵਿਦਾਸ ਦੀ ਲਹਿਰ ਨੂੰ, ਉਹ ਸਾਡੇ ਗੁਰੂ ਤੇਗ ਬਹਾਦਰ ਦੀ ਲਹਿਰ ਨੂੰ ਘਰ ਘਰ ਪਹੁੰਚਾਉਣ ਵਾਸਤੇ ਅਸੀਂ ਤੁਹਾਡੇ ਮਗਰ ਤੁਹਾਡਾ ਹਿੱਸਾ ਬਣਾਂਗੇ। ਸੋ ਇੰਨੇ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਮਰਾਜਵਾਦ ਮੁਰਦਾਬਾਦ! ਜੋਰ ਜੀ, ਸਾਮਰਾਜਵਾਦ ਮੁਰਦਾਬਾਦ!
ਪੂੰਜੀਵਾਦ ਮੁਰਦਾਬਾਦ, ਮੁਰਦਾਬਾਦ! ਸਮਾਜਵਾਦ ਜਿੰਦਾਬਾਦ, ਜਿੰਦਾਬਾਦ! ਸਮਾਜਵਾਦ ਜਿੰਦਾਬਾਦ, ਧੰਨਵਾਦ।